ਵਾਹਿਗੁਰੂ ਸਾਹਿਬ ਜੀਓ। ਜਾ ਕੈ ਮਨ ਗੁਰ ਕੀ ਪਰਤੀਤ,
ਮਨ ਗੁਰ ਕੀ ਪਰਤੀਤ,
ਤਿਸ ਜਨ ਆਵੈ ਹਰ ਪ੍ਰਭ ਚੀਤ। ਭਗਤ ਭਗਤ ਸੁਨੀਐ ਤਹ ਲੋਈ, ਜਾ ਕੈ ਹਿਰਦੈ ਏਕੋ ਹੋਈ। ਸਚ ਕਰਨੀ ਸਚ ਤਾ ਕੀ ਰਹਿਤ, ਸਚ ਹਿਰਦੈ ਸਤਮੁਖ ਕਹਿਤ। ਸਾਚੀ ਦ੍ਰਿਸ਼ਟ ਸਾਚਾ ਆਕਾਰ, ਸਚ ਵਰਤੈ ਸਾਚਾ ਪਸਾਰ। ਪਾਰ ਬ੍ਰਹਮ ਜਿਨ ਸੱਚ ਕਰ ਜਾਤਾ, ਨਾਨਕ ਸੋ ਜਨ ਸੱਚ ਸਮਾਤਾ। ਪਾਰ ਬ੍ਰਹਮ ਜਿਨ ਸੱਚ ਕਰ ਜਾਤਾ, ਨਾਨਕ ਸੋ ਜਨ ਸੱਚ ਸਮਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਜੁੜ ਬੈਠੇ ਭਾਗਾਂ ਵਾਲੇ ਗੁਰੂ ਪਿਆਰੇ ਸਤਸੰਗੀ ਜਨੋ, ਅੱਜ ਆਪਾਂ ਪਾਵਨ ਬਾਣੀ ਸ੍ਰੀ SukhmaniSahib ਦੀ ਜੋ ਲੜੀਵਾਰ ਵਿਚਾਰ ਰੋਜ਼ਾਨਾ ਕਰਦੇ ਹਾਂ, 15ਵੀਂ ਅਸ਼ਟਪਦੀ ਦੀ ਇਹ 8ਵੀਂ ਪੌੜੀ, ਭਾਵ ਅਖੀਰਲੀ ਪੌੜੀ ਦਾ ਜੋ ਪਾਠ ਵੀ ਆਪਾਂ ਸਰਵਨ ਕੀਤਾ ਹੈ ਤੇ ਇਹਦੀ ਆਪਾਂ ਵਿਚਾਰ ਅੱਜ ਕਰਨੀ ਹੈ। ਇਸ ਪਾਵਨ ਪੌੜੀ ਦੇ ਅੰਦਰ ਜੋ ਧੰਨ ਗੁਰੂ ਅਰਜਨ ਸਾਹਿਬ ਸਤਿਗੁਰੂ ਪਾਤਸ਼ਾਹ ਨੇ ਗੁਰਮੁਖੋ ਜਿੱਥੋਂ ਪੌੜੀ ਦੀ ਆਰੰਭਤਾ ਕੀਤੀ ਸੀ ਨਾ, ਪਹਿਲੀ ਪੰਕਤੀ ਕੀ ਸੀ ਅਸ਼ਟਪਦੀ ਦੀ? ਟੂਟੀ ਗੰਢਨਹਾਰ ਗੋਪਾਲ। ਇਹ ਧਿਆਨ ਰੱਖਣਾ, ਗੋਪਾਲ ਨਹੀਂ ਕਹਿਣਾ।
ਗੋਪਾਲ ਔਂਕੜ ਦੇ ਨਾਲ ਬੋਲਣਾ ਹੈ। ਉਹ ਟੁੱਟੀ ਹੋਈ ਨੂੰ ਜੋੜਨ ਵਾਲਾ ਹੈ। ਤੋ ਅਖੀਰ ਦੇ ਉੱਤੇ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਗੱਲ ਕਰਦੇ ਨੇ, ਪਾਰ ਬ੍ਰਹਮ ਜਿਨ ਸੱਚ ਕਰ ਜਾਤਾ। ਜਾਤਾ ਦਾ ਅਰਥ ਹੈ ਜਾਣ ਲਿਆ, ਸਮਝ ਲਿਆ, ਵਿਸ਼ਵਾਸ ਕਰ ਲਿਆ ਕਿ ਉਹ ਵਾਹਿਗੁਰੂ ਪਰਮੇਸ਼ਰ ਸੱਚ ਹੈ। ਸੱਚ ਦਾ ਕੀ ਅਰਥ ਹੈ? ਸਦੀਵੀ ਰਹਿਣ ਵਾਲਾ ਹੈ, ਕਿਤੇ ਜਾਣ ਵਾਲਾ ਨਹੀਂ ਹੈ। ਆਪਾਂ ਜਿੰਨੇ ਬੈਠੇ ਹਾਂ, ਆਉਂਦੇ ਹਾਂ, ਜਾਂਦੇ ਹਾਂ, ਪਰਮਾਤਮਾ ਕਿਤੇ ਨਹੀਂ ਜਾਂਦਾ ਕਿਉਂਕਿ ਉਹ ਕਿਤੋਂ ਆਉਂਦਾ ਹੀ ਨਹੀਂ ਹੈ। ਨੁਕਤਾ ਬੜੀ, ਪਰਮਾਤਮਾ ਕਿਤੇ ਨਹੀਂ ਜਾਂਦਾ। ਪੁੱਛੀਏ ਜੀ ਕਿਉਂ ਨਹੀਂ ਜਾਂਦਾ? ਕਿਉਂਕਿ ਉਹ ਕਿਤੋਂ ਆਉਂਦਾ ਹੀ ਨਹੀਂ ਹੈ, ਉਹ ਸਦੀਵੀ ਇੱਥੇ ਹੈ। ਪਾਰ ਬ੍ਰਹਮ ਜਿਨ ਸੱਚ ਕਰ ਜਾਤਾ, ਜਿਨ੍ਹਾਂ ਨੇ ਉਸ ਵਾਹਿਗੁਰੂ ਪਰਮੇਸ਼ਰ ਨੂੰ ਸੱਚ ਕਰਕੇ, ਸਦੀਵੀ ਕਰਕੇ ਜਾਣ ਲਿਆ, ਨਾਨਕ ਸੋ ਜਨ, ਉਹ ਜਨ, ਉਹ ਮਨੁੱਖ, ਉਹ ਜਪਣ ਵਾਲੇ, ਉਹ ਸਿਮਰਨ ਕਰਨ ਵਾਲੇ, ਸੱਚ ਸਮਾਤਾ, ਸੱਚ ਵਿੱਚ ਸਮਾ ਕੇ ਉਹਦਾ ਰੂਪ ਹੀ ਹੋ ਜਾਂਦੇ ਹੈ। ਤਾਂ ਇਹ ਗੁਰਮੁਖੋ ਬਿਲਕੁਲ ਅਖੀਰ ਤੇ ਕਿਹਾ, ਪਰ ਇਹ ਅਵਸਥਾ ਕਦੋਂ ਬਣਦੀ ਹੈ? ਸੱਚ ਵਿੱਚ ਸਮਾਉਣ ਵਾਲੇ ਪਾਸੇ ਕਦੋਂ ਤੁਰਾਂਗੇ? ਤੋ ਗੁਰੂ ਅਰਜਨ ਸਾਹਿਬ ਪਾਤਸ਼ਾਹ ਆਰੰਭ ਤਾਂ ਕਰਦੇ ਨੇ, ਜਾ ਕੈ ਮਨ ਗੁਰ ਕੀ ਪ੍ਰਤੀਤ। ਪ੍ਰਤੀਤ ਸ਼ਬਦ ਬਹੁਤ ਧਿਆਨ ਮੰਗਦਾ ਹੈ। ਇੱਕ ਸ਼ਬਦ ਹੈ ਪ੍ਰੀਤ, ਇੱਕ ਸ਼ਬਦ ਹੈ ਪ੍ਰਤੀਤ। ਤੁਸੀਂ ਵੀਰ ਜੀ ਇੱਥੇ ਬੈਠੋ, ਤੁਸੀਂ ਓਹਲੇ ਹੋ ਰਹੇ ਹੋ ਮੇਰੇ, ਤੁਹਾਨੂੰ ਵੀ ਸਮੱਸਿਆ ਹੋ ਰਹੀ ਹੈ ਤੇ ਜਦ ਤੱਕ ਮੇਰੇ ਸਾਹਮਣੇ ਨਾ ਬੈਠਾ ਹੋਵੇ ਮੈਨੂੰ ਵੀ ਨਹੀਂ ਗੱਲ ਬਣਦੀ ਹੁੰਦੀ। ਹਾਂ, ਹੁਣ ਠੀਕ ਹੋ। ਤੋ ਪਾਤਸ਼ਾਹ ਕਹਿੰਦੇ, ਜਾ ਕੈ ਮਨ, ਜਿਸ ਦੇ ਮਨ ਵਿੱਚ ਗੁਰ ਕੀ ਪ੍ਰਤੀਤ, ਗੁਰੂ ਦੀ ਪ੍ਰਤੀਤ ਹੋਵੇ। ਹੁਣ ਗੁਰਮੁਖੋ ਨੁਕਤਾ ਬੜੇ ਧਿਆਨ ਨਾਲ ਸਮਝੋ ਜੀ। ਦੋ ਸ਼ਬਦ ਨੇ, ਇੱਕ ਹੈ ਪ੍ਰੀਤ ਤੇ ਦੂਜਾ ਹੈ ਪ੍ਰਤੀਤ। ਪ੍ਰੀਤ ਬਹੁਤਿਆਂ ਨੂੰ ਹੁੰਦੀ ਹੈ, ਪ੍ਰੀਤ ਬਹੁਤਿਆਂ ਨੂੰ ਹੁੰਦੀ ਹੈ, ਪਰ ਉਹਨਾਂ ਬਹੁਤਿਆਂ ਵਿੱਚੋਂ ਕੁਝ ਕੁ ਹੁੰਦੇ ਨੇ ਜਿਨ੍ਹਾਂ ਨੂੰ ਪ੍ਰਤੀਤ ਵੀ ਹੁੰਦੀ ਹੈ।
ਅਰਦਾਸ ਆਪਾਂ ਕਰਦੇ ਹਾਂ। ਅਰਦਾਸ ਜਦੋਂ ਅਸੀਂ ਦਾਨ ਗੁਰੂ ਪਾਤਸ਼ਾਹ ਦੇ ਕੋਲੋਂ ਮੰਗਦੇ ਹਾਂ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦੋ ਨੇ ਨਾ ਇਹ। ਆਮ ਤੌਰ ਉੱਪਰ ਆਪਾਂ ਵੈਸੇ ਆਪਾਂ ਜਦੋਂ ਅਰਦਾਸ ਦੀ ਕੀਤੀ ਸੀ ਵਿਆਖਿਆ, ਉਦੋਂ ਵਿਚਾਰਿਆ ਵੀ ਸੀ ਇਹ ਸਾਰਾ ਵਿਸਾਹ ਦਾਨ ਤੇ ਫਿਰ ਭਰੋਸਾ ਦਾਨ। ਹੁਣ ਆਮ ਤੌਰ ਤੇ ਉੱਪਰ ਜਿਹੜਾ ਸਿੱਖ ਹੈ, ਜਿਹਨੇ ਇਦਾਂ ਆਉਣਾ ਹੀ ਹੈ ਤੇ ਕੱਢ ਕੇ ਗੇੜਾ ਇਦਾਂ ਵਾਪਸੀ ਭੱਜਣਾਗਾ, ਉਹ ਵਿਸਾਹ ਦਾਨ ਤੇ ਭਰੋਸੇ ਦਾਨ ਨੂੰ ਇੱਕੋ ਹੀ ਸਮਝਦਾ, ਪਰ ਵੱਖਰੇ ਵੱਖਰੇ ਨੇ। ਵਿਸਾਹ ਹੋਰ ਹੈ, ਭਰੋਸਾ ਹੋਰ ਹੈ, ਤਾਂ ਹੀ ਤੇ ਵੱਖਰੇ ਵੱਖਰੇ ਉਚਾਰੇ। ਵਿਸਾਹ ਦਾ ਅਰਥ ਹੈ ਪਰਮਾਤਮਾ ਮੈਨੂੰ ਵਿਸਾਹ ਹੈ ਵੀ ਤੂੰ ਹੈ, ਤੇਰੀ ਹੋਂਦ ਹੈ, ਤੂੰ ਹੈ, ਤੇਰੀ ਹੋਂਦ ਹੈ, ਤੇ ਮੈਨੂੰ ਭਰੋਸਾ ਹੈ ਕਿ ਪਰਮਾਤਮਾ ਜਦੋਂ ਵੀ ਮੇਰੇ ਤੇ ਦੁੱਖ ਸੁੱਖ ਆਵੇਗਾ ਤੂੰ ਮੇਰੀ ਰੱਖਿਆ ਵੀ ਕਰੇਗਾ, ਇਸ ਗੱਲ ਦਾ ਭਰੋਸਾ ਵੀ ਹੈ। ਇਹ ਭਰੋਸਾ ਹੈ ਕਿ ਤੇਰੇ ਹੁੰਦਿਆਂ ਮੈਨੂੰ ਕੋਈ ਦੁੱਖ ਨਹੀਂ ਹੋ ਸਕਦਾ, ਤੇਰੇ ਹੁੰਦਿਆਂ ਮੈਨੂੰ ਕੋਈ ਫਿਕਰ ਨਹੀਂ ਹੋ ਸਕਦਾ, ਤੂੰ ਮੇਰੀ ਰੱਖਿਆ ਕਰੇਗਾ, ਇਸ ਗੱਲ ਦਾ ਮੈਨੂੰ ਭਰੋਸਾ ਵੀ ਹੈ, ਵਿਸਾਹ ਹੈ ਵੀ ਤੂੰ ਹੈ, ਤੇਰੀ ਹੋਂਦ ਹੈ। ਤੋ ਇਹ ਫਰਕ ਹੈ ਗੁਰਮੁਖੋ। ਇਸੇ ਤਰ੍ਹਾਂ ਧਿਆਨ ਦਿਓ ਜੀ, ਪਾਤਸ਼ਾਹ ਕਹਿੰਦੇ ਨੇ ਪ੍ਰੀਤ। ਗੁਰਮੁਖੋ, ਪ੍ਰੀਤ ਗੁਰੂ ਨਾਲ ਹੋਣੀ ਅਤ ਜ਼ਰੂਰੀ ਹੈ। ਪਰ ਸਤਿਗੁਰੂ ਪਾਤਸ਼ਾਹ ਕਹਿੰਦੇ ਕਈ ਵਾਰ ਜੇ ਭਰੋਸਾ, ਜਿਵੇਂ ਇੱਕ ਨੇਮ, ਇੱਕ ਹੁੰਦਾ ਨਾ ਨੇਮ ਹੁੰਦਾ, ਇੱਕ ਪ੍ਰੇਮ ਹੁੰਦਾ, ਦੋ ਚੀਜ਼ਾਂ ਨੇ, ਇੱਕ ਨੇਮ ਹੈ, ਇੱਕ ਪ੍ਰੇਮ ਹੈ। ਰੋਜ਼ਾਨਾ ਨੇਮ ਕਰਾਂਗੇ, ਨੇਮ ਦੇ ਵਿੱਚੋਂ ਪ੍ਰੇਮ ਪੈਦਾ ਹੋਏਗਾ। ਇੱਕ ਦਿਨ ਨਾਲ ਪ੍ਰੇਮ ਨਹੀਂ ਬਣਦਾ, ਇੱਕ ਦਿਨ ਨਾਲ ਪ੍ਰੇਮ ਨਹੀਂ ਬਣਦਾ। ਨੇਮ ਰੋਜ਼ਾਨਾ ਕਰਨਾ, ਨੇਮ ਕਰਦਿਆਂ ਕਰਦਿਆਂ ਇੱਕ ਦਿਨ ਪ੍ਰੇਮ ਬਣ ਜਾਂਦਾ ਹੈ। ਇਸ ਕਰਕੇ ਸਤਿਗੁਰੂ ਪਾਤਸ਼ਾਹ ਨੇ ਕਿਹਾ ਭਾਈ ਗੁਰੂ ਦੇ ਉੱਪਰ ਪ੍ਰਤੀਤ ਹੋਣੀ, ਪ੍ਰਤੀਤ ਦਾ ਕੀ ਅਰਥ ਹੈ? ਪੂਰਨ ਭਰੋਸਾ। ਸੌਖਾ ਲਾ ਲਈਏ ਨਾ ਆਪਾਂ ਅਰਥ ਪ੍ਰਤੀਤ ਦਾ, ਪੂਰਨ ਭਰੋਸਾ। ਇੱਕ ਥਾਂ ਤੇ ਗੁਰਮੁਖੋ ਐਸਾ ਬਚਨ ਆਉਂਦਾ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਦਾ। ਸਤਿਗੁਰੂ ਪਾਤਸ਼ਾਹ ਕਹਿੰਦੇ ਸਿੱਖਾ, ਜੇ ਤੂੰ 100 ਗੇੜਾ ਵੀ ਗੁਰਦੁਆਰੇ ਮਾਰਦਾ ਹੈ ਨਾ, ਜੇ ਤੂੰ 100 ਵਾਰੀ ਵੀ ਮੇਰੇ ਕੋਲੇ ਦਿਨ ਵਿੱਚ 100 ਵਾਰੀ ਆ ਜਾਂਦਾ ਹੈ, ਗੁਰੂ ਅਮਰਦਾਸ ਸਾਹਿਬ ਕਹਿੰਦੇ ਸਿੱਖਾ ਜੇ ਤੂੰ 100 ਵਾਰੀ ਵੀ ਰੋਜ਼ਾਨਾ ਮੇਰੇ ਕੋਲੇ ਆ ਜਾਂਦਾ ਹੈ ਨਾ, ਪਰ ਇਹ ਗੱਲ ਚੇਤਾ ਰੱਖੀ, ਤੈਨੂੰ ਸੁੱਖ ਉਦੋਂ ਤੱਕ ਪੈਦਾ ਨਹੀਂ ਹੋਣਾ ਜਦ ਤੱਕ ਤੇਰਾ ਮੇਰੇ ਉੱਪਰ ਭਰੋਸਾ ਨਹੀਂ ਹੈ, ਪ੍ਰਤੀਤ ਨਹੀਂ ਹੈ। ਸ਼ਬਦ ਨੇ ਪਾਤਸ਼ਾਹ ਦੇ, ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਉ। ਜੇ ਸ਼ਬਦ ਨਾਲ ਤੇਰਾ ਪਿਆਰ ਨਹੀਂ ਪੈਦਾ ਹੋਇਆ ਤੇ ਗੁਰੂ ਨਾਲ ਤੇਰੀ ਪ੍ਰਤੀਤ ਨਹੀਂ ਹੋਈ। ਦੇਖੋ ਨਾ, ਜਿਸ ਬੰਦੇ ਉੱਤੇ ਸਾਨੂੰ ਭਰੋਸਾ ਹੀ ਨਾ ਹੋਵੇ, ਗੁਰਮੁਖੋ, ਉਹਦੇ ਸ਼ਬਦਾਂ ਉੱਤੇ ਭਰੋਸਾ ਕਿਵੇਂ ਕਰਾਂਗੇ? ਜੇ ਸਾਨੂੰ ਗੁਰੂ ਨਾਨਕ ਸਾਹਿਬ ਤੇ ਭਰੋਸਾ ਹੀ ਨਹੀਂ ਹੈ ਤੇ ਜਪਜੀ ਸਾਹਿਬ ਤੇ ਭਰੋਸਾ ਕਿਵੇਂ ਹੋ ਜਾਏਗਾ? ਗੁਰੂ ਦੇ ਬਚਨਾਂ ਤੇ ਭਰੋਸਾ ਤਾਂ ਹੈ ਜੇ ਗੁਰੂ ਤੇ ਭਰੋਸਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ, ਸਤਿਗੁਰ ਕੀ ਪ੍ਰਤੀਤ ਨਾ ਆਈਆ, ਸਤਿਗੁਰੂ ਦੇ ਉੱਤੇ ਭਰੋਸਾ ਨਹੀਂ, ਸ਼ਬਦ ਨਾ ਲਾਗੋ ਭਾਉ, ਤੇ ਗੁਰੂ ਦੇ ਸ਼ਬਦ ਨਾਲ ਪਿਆਰ ਕੋਈ ਨਹੀਂ। ਉਸ ਨੂੰ ਸੁਖ ਨਾ ਊਪਜੈ, ਉਸ ਨੂੰ ਪਾਤਸ਼ਾਹ ਕਹਿੰਦੇ ਕਦੇ ਸੁੱਖ ਨਹੀਂ ਜੇ ਮਿਲਦਾ। ਭਾਵੇਂ 100 ਗੇੜਾ ਆਵੋ ਜਾਓ, ਭਾਵੇਂ 100 ਵਾਰੀ ਆ ਤੇ 100 ਵਾਰੀ ਜਾ। ਸ਼ਬਦ ਨਾਲ ਪਿਆਰ ਨਹੀਂ ਹੈ, ਗੁਰੂ ਨਾਲ ਪੂਰਨ ਭਰੋਸਾ ਪ੍ਰਤੀਤ ਨਹੀਂ ਹੈ, ਸੁੱਖ ਨਹੀਂ ਜੇ ਆਉਣਾ। ਇੱਕ ਵਚਨ ਹੋਰ ਆਉਂਦਾ ਗੁਰੂ ਅਮਰਦਾਸ ਨੂੰ ਸਾਂਝਾ ਕਰਨ ਲੱਗੇ, ਪ੍ਰਤੀਤ ਦਾ ਆਪਾਂ ਵਿਚਾਰਦੇ ਪਏ ਹਾਂ। ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਕਹਿੰਦੇ, ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ, ਧੁਰ ਤੂੰ ਰੱਖਦਾ ਆਇਆ। ਹੇ ਪ੍ਰਮਾਤਮਾ, ਆਪਣੇ ਜਪਣ ਵਾਲਿਆਂ ਦੀ ਤੂੰ ਧੁਰ ਤੋਂ ਸ਼ੁਰੂ ਤੋਂ ਹੀ ਰੱਖਦਾ ਆਇਆ। ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ, ਧੁਰ ਤੂੰ ਰੱਖਦਾ ਆਇਆ। ਪ੍ਰਹਲਾਦ ਜਨ ਤੁਧ ਰਾਖ ਲਏ ਹਰ ਜੀਉ, ਹਰਨਾਕਸ਼ ਮਾਰ ਪਹੁੰਚਾਇਆ। ਗੁਰਮੁਖਾਂ ਨੂੰ ਪ੍ਰਤੀਤ ਹੈ ਹਰ ਜੀਉ। ਗੁਰਮੁਖ ਉਹ ਨੇ ਜਿਨ੍ਹਾਂ ਨੂੰ ਹੇ ਹਰੀ ਤੇਰੇ ਉੱਪਰ ਭਰੋਸਾ ਹੈ ਕਿ ਜਿਵੇਂ ਤੂੰ ਹਰਨਾਕਸ਼ ਵਰਗਿਆਂ ਨੂੰ ਮਾਰ ਕੇ ਪ੍ਰਹਿਲਾਦ ਨੂੰ ਬਚਾ ਲਿਆ, ਤੂੰ ਮੇਰੇ ਅੰਦਰ ਦੇ ਵਿਕਾਰਾਂ ਨੂੰ ਮਾਰ ਕੇ ਮੈਨੂੰ ਵੀ ਡੁੱਬਣ ਤੋਂ ਬਚਾਵੇਂਗਾ, ਮੇਰੀ ਵੀ ਰੱਖਿਆ ਕਰੇਗਾ। ਇਹ ਗੁਰਮੁਖਾਂ ਨੂੰ ਪ੍ਰਤੀਤ ਹੈ ਹਰ ਜੀਉ। ਗੁਰਮੁਖਾਂ ਨੂੰ ਪ੍ਰਮਾਤਮਾ ਤੇਰੇ ਉੱਤੇ ਪੂਰਨ ਭਰੋਸਾ, ਤੇਰੇ ਤੇ ਪ੍ਰਤੀਤ ਹੁੰਦੀ ਏ। ਮਨਮੁਖਾਂ ਭਰਮ ਭੁਲਾਇਆ, ਮਨਮੁਖ ਤੇ ਭਟਕਦੇ ਰਹਿ ਜਾਂਦੇ ਮਨ ਦੀ ਮਰਜ਼ੀ ਕਰਨ ਵਾਲੇ। ਤੋ ਇਸ ਕਰਕੇ ਗੁਰਮੁਖੋ, ਜਿੱਥੇ ਪ੍ਰੀਤ ਹੋਣੀ ਜ਼ਰੂਰੀ ਹੈ, ਆਰੰਭਤਾ ਹੈ, ਉੱਥੇ ਗੁਰਮੁਖੋ ਪ੍ਰਤੀਤ ਤੋਂ ਬਿਨਾਂ ਗੱਲ ਨਹੀਂ ਜੀ ਬਣਨੀ।
ਪੂਰਨ ਭਰੋਸੇ ਤੋਂ ਬਿਨਾਂ ਗੱਲ ਨਹੀਂ ਜੇ ਬਣਦੀ। ਪਾਤਸ਼ਾਹ ਕਹਿੰਦੇ ਨੇ, ਜਾ ਕੈ ਮਨ, ਜਿਸ ਦੇ ਮਨ ਵਿੱਚ ਗੁਰ ਕੀ ਪ੍ਰਤੀਤ, ਗੁਰੂ ਦਾ ਪੂਰਨ ਭਰੋਸਾ ਹੈ, ਪੂਰਨ ਸ਼ਰਧਾ ਹੈ, ਤਿਸ ਜਨ ਆਵੈ ਹਰ ਪ੍ਰਭ ਚੀਤ। ਚੀਤ ਦੇ ਤੱਤੇ ਨੂੰ ਸਿਹਾਰੀ ਲੱਗੀ ਹੋਈ ਹੈ। ਚੀਤ ਦਾ ਅਰਥ ਹੈ ਚਿੱਤ ਵਿੱਚ। ਉਸ ਦੇ ਚਿੱਤ ਵਿੱਚ ਪ੍ਰਮਾਤਮਾ ਜੀ ਆ ਕੇ ਵਸ ਜਾਂਦੇ ਹਨ। ਤਿਸ ਜਨ ਆਵੈ, ਉਸ ਜਨ ਦੇ ਵਿੱਚ ਹਰ ਪ੍ਰਭ ਚੀਤ, ਚਿੱਤ ਵਿੱਚ ਪਰਮਾਤਮਾ ਆ ਕੇ ਵਸ ਜਾਂਦਾ ਹੈ, ਜਿਸ ਨੇ ਗੁਰੂ ਦੇ ਉੱਪਰ ਭਰੋਸਾ ਕਰ ਲਿਆ। ਭਗਤ ਭਗਤ ਸੁਣੀਐ ਤਹ ਲੋਏ, ਜਾ ਕੈ ਹਿਰਦੈ ਏਕੋ ਹੋਏ। ਜਾ ਕੈ ਹਿਰਦੈ, ਇਹਦੇ ਉਲਟ ਹੋਣਗੇ, ਪਹਿਲਾਂ ਪਿਛਲੀ ਪੰਕਤੀ ਕਰਨੇ ਪੈਣਗੇ ਅਰਥ। ਜਾ ਕੈ ਹਿਰਦੈ ਏਕੋ ਹੋਏ, ਜਿਸ ਦੇ ਹਿਰਦੇ ਵਿੱਚ ਕੇਵਲ ਇੱਕ ਦੀ ਪ੍ਰਤੀਤ ਹੈ ਤੇ ਇੱਕ ਦਾ ਭਰੋਸਾ ਹੈ। ਭਗਤ ਭਗਤ ਸੁਣੀਐ ਤਹ ਲੋਏ, ਤਿੰਨਾਂ ਲੋਕਾਂ ਦੇ ਵਿੱਚ ਉਸ ਨੂੰ ਭਗਤ ਕਿਹਾ ਜਾਂਦਾ ਹੈ। ਉਹ ਤਿੰਨਾਂ ਲੋਕਾਂ ਦਾ ਭਗਤ ਹੈ, ਭਾਵ ਕਿ ਹਰ ਸਮੇਂ ਦਾ ਭਗਤ ਹੈ, ਉਹਨੂੰ ਸਾਰੇ ਥਾਵਾਂ ਉੱਤੇ ਭਗਤ ਮੰਨਿਆ ਜਾਂਦਾ ਹੈ, ਪਰਮਾਤਮਾ ਨਾਲ ਪ੍ਰੇਮ ਕਰਨ ਵਾਲਾ ਮੰਨਿਆ ਜਾਂਦਾ ਹੈ। ਭਾਈ, ਜਿਸ ਦੇ ਹਿਰਦੇ ਦੇ ਵਿੱਚ ਉਹ ਇੱਕ ਪਰਮਾਤਮਾ ਵਸਦਾ ਹੈ, ਜਿਹੜਾ ਇੱਕ ਨੂੰ ਜਪਦਾ ਹੈ। ਕਦੇ ਗੁਰਮੁਖੋ 100 ਸਾਖੀ ਪੜ੍ਹੋ ਨਾ, ਮੈਨੂੰ ਗੱਲ ਚੇਤੇ ਆ ਗਈ, 100 ਸਾਖੀ ਕਦੇ ਪੜ੍ਹੋ, ਉਹਦੇ ਚ ਨਾ ਇੱਕ ਇੱਦਾਂ ਸਾਖੀ ਆਉਂਦੀ ਹੈ। ਇੱਕ ਸਿੱਖ ਗੁਰੂ ਪਾਤਸ਼ਾਹ ਦੇ ਦਰ ਦੇ ਉੱਤੇ ਅਨੰਦਪੁਰ ਸਾਹਿਬ ਆ ਗਿਆ। ਮਾਲਾ ਵੀ ਇੱਦਾਂ ਪਕੜ ਕੇ ਰੱਖਦਾ ਹੈ, ਰੋਜ਼ਾਨਾ ਗੁਰੂ ਪਾਤਸ਼ਾਹ ਸੰਗਤ ਵੀ ਬੜੀ ਕਰਦਾ ਹੈ ਔਰ ਰੋਜ਼ਾਨਾ ਪ੍ਰੇਮ ਦੇ ਤੇ ਪ੍ਰੀਤ ਦੇ ਪ੍ਰਤੀਤ ਦੇ ਸ਼ਬਦ ਬਹੁਤ ਗਾਉਂਦਾ ਹੈ। ਇੱਦਾਂ ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਇੱਦਾਂ ਬੜੇ ਸ਼ਬਦ ਉਹਨੇ ਗਾਉਣੇ। ਪਰ ਚੇਤਾ ਰੱਖੋ, ਦੁਨੀਆ ਨੂੰ ਅਸੀਂ ਛਲ ਸਕਦੇ ਹਾਂ, ਪਰ ਗੁਰੂ ਅਛਲ ਹੈ। ਗੁਰੂ ਨੂੰ ਨਹੀਂ ਛਲਿਆ ਜਾ ਸਕਦਾ। ਗੁਰੂ ਨੂੰ ਤੇ ਪਤਾ ਹੈ ਅੰਦਰੋਂ ਬੋਲਦਾ ਜਾਂ ਅਵਰ ਰਹਿਤ ਅਵਰ ਕਛ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ। ਤੇ ਮੁੱਖ ਨਾਲ ਗੰਢਾਂ ਜਿਹੀਆਂ ਦਿੰਦਾ ਫਿਰਦਾ, ਅੰਦਰ ਥੋੜ੍ਹਾ ਕੁਛ ਹੈ ਇਹਦੇ। ਗੁਰਮੁਖੋ, ਗੁਰੂ ਨੂੰ ਤਾਂ ਸਮਝ ਬਾਤ ਪੈ ਜਾਂਦੀ ਹੈ। ਅਨੰਦਪੁਰ ਸਾਹਿਬ ਘੇਰਾ ਪੈ ਗਿਆ। ਜਦੋਂ ਘੇਰਾ ਪੈ ਗਿਆ, ਹੌਲੀ ਹੌਲੀ ਪ੍ਰਸ਼ਾਦਾ ਤਿੰਨ ਟਾਈਮ ਛਕਦੇ ਸੀ ਸਿੱਖ, ਦੋ ਟਾਈਮ ਛਕਣ ਲੱਗ ਪਏ, ਦੋ ਤੋਂ ਇੱਕ ਟਾਈਮ ਤੇ ਉੱਤੇ ਆ ਗਏ। ਇੱਕ ਟਾਈਮ ਤੋਂ ਬਾਅਦ ਫਿਰ ਕਈ ਕਈ ਦਿਨਾਂ ਬਾਅਦ ਮਿਲਦਾ ਸੀ ਪ੍ਰਸ਼ਾਦਾ। ਇੱਦਾਂ ਹੀ ਹੋਇਆ ਅਨੰਦਪੁਰ ਸਾਹਿਬ।
ਨਾਲ ਦੇ ਸਿੱਖਾਂ ਦੇ ਕੋਲੇ ਜਾ ਕੇ ਕਹਿੰਦੇ ਵੀ ਹੁਣ ਗੁਰੂ ਕੋਲੇ ਕੁਝ ਨਹੀਂ ਰਿਹਾ, ਹੁਣ ਆਪਾਂ ਇੰਜ ਕਰਦੇ ਆਂ ਵੀ ਹੌਲੀ ਹੌਲੀ ਇੱਥੋਂ ਨਿਕਲਣਾ ਸ਼ੁਰੂ ਕਰੀਏ। ਗੁਰੂ ਤੇ ਆਪ ਘਿਰਿਆ ਬੈਠਾ, ਸਾਨੂੰ ਕਿਹਨੇ ਆਜ਼ਾਦ ਕਰਾਉਣਾ ਹੈ? ਕਈ ਵਾਰ ਸ਼ੰਕਾ ਇਦਾਂ ਪੈ ਜਾਂਦੀ ਹੈ ਬਾਹਰੋਂ। ਚੇਤਾ ਕਰੋ, ਇੱਧਰ ਗੁਰੂ ਪਾਤਸ਼ਾਹ ਨੇ ਵੀ ਸਮਝ ਲਿਆ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਹੁਕਮ ਕਹਿ ਸੁਣਾਤਾ ਪਹਿਰੇਦਾਰਾਂ ਨੂੰ ਵੀ ਭਾਈ ਜਿਹੜਾ ਅਨੰਦਪੁਰ ਸਾਹਿਬ ਤੋਂ ਬਾਹਰ ਜਾਣਾ ਚਾਹੁੰਦਾ, ਸਾਡੇ ਹੁਕਮ ਤੋਂ ਬਿਨਾਂ ਨਹੀਂ ਜਾਏਗਾ। ਪਹਿਰੇਦਾਰਾਂ ਨੂੰ ਕਹਿ ਦਿੱਤਾ, ਪਤਾ ਲੱਗ ਗਿਆ। ਆਪਣੇ ਪੰਜ ਸੱਤ ਸਾਥੀਆਂ ਨੂੰ ਮਿਲਾ ਵੀ ਲਿਆ ਨਾਲ, ਤਿਆਰ ਵੀ ਕਰ ਲਿਆ ਭੱਜਣ ਦੇ ਲਈ। ਪਹਿਰੇਦਾਰਾਂ ਕੋਲੇ ਗਏ ਵੀ ਜਾਣਾ ਅਨੰਦਪੁਰ ਸਾਹਿਬ ਤੋਂ ਬਾਹਰ। ਪਹਿਰੇਦਾਰ ਕਹਿੰਦਾ ਵੀ ਗੁਰੂ ਪਾਤਸ਼ਾਹ ਤੋਂ ਆਗਿਆ ਲੈ ਕੇ ਆਓ, ਗੁਰੂ ਪਾਤਸ਼ਾਹ ਕਹਿਣਗੇ ਤੇ ਮੈਂ ਜਾਣ ਦੇ ਦਾਂਗਾ ਬਾਹਰ ਅਨੰਦਪੁਰ ਸਾਹਿਬ ਤੋਂ। ਹੁਣ ਗੁਰੂ ਪਾਤਸ਼ਾਹ ਕੋਲ ਜਾ ਕੇ ਕੀ ਕਹਿਣਾ? ਭੱਜਣਾ ਹੈ ਪਾਤਸ਼ਾਹ ਅਸੀਂ, ਬਹਾਨਾ ਨਾ ਕੋਈ ਲੱਭੇ, ਇਦਾਂ ਹੁੰਦਾ। ਗੁਰਮੁਖੋ, ਨਾਲ ਦੇ ਸਾਥੀਆਂ ਨਾਲ ਇੱਕ ਮਤਾ ਕੀ ਪਕਾਇਆ, ਕਹਿਣ ਲੱਗਾ ਇੰਜ ਕਰਦੇ ਆਂ ਵੀ ਇੱਕ ਮਰ ਜਾਂਦੇ ਆ, ਇੱਕ ਮਰ ਜਾਂਦੇ ਆ, ਇਦਾਂ ਸੀੜ੍ਹੀ ਤਿਆਰ ਕਰਾਂਗੇ ਅਰਥੀ, ਤੁਸੀਂ ਚੱਕੋ ਜੇ ਮੋਢਿਆਂ ਦੇ ਉੱਪਰ, ਤੇ ਆਪਾਂ ਕਹਿ ਦਾਂਗੇ ਪਾਤਸ਼ਾਹ ਇਹ ਸਿੱਖ ਭੁੱਖ ਦੇ ਨਾਲ ਮਰ ਗਿਆ, ਇਸ ਕਰਕੇ ਇਹਨੂੰ ਅਨੰਦਪੁਰ ਸਾਹਿਬ ਤੋਂ ਬਾਹਰ ਸੰਸਕਾਰ ਕਰਨ ਵਾਸਤੇ ਲੈ ਕੇ ਜਾਣਾ, ਵਾਪਸ ਫੇਰ ਆ ਜਾਂਗੇ। ਇੱਕ ਵਾਰ ਨਿਕਲ ਗਏ ਬਾਹਰ, ਮੁੜ ਕੇ ਕੌਣ ਵਾਪਸ ਆਇਆ? ਸਕੀਮ ਬਣਾ ਲਈ ਜੀ। ਗੁਰਮੁਖੋ, ਅਰਥੀ ਇਦਾਂ ਤਿਆਰ ਕਰ ਲਈ, ਉੱਪਰ ਆਪ ਹੀ ਪੈ ਗਿਆ, ਆਪ ਪੈ ਗਿਆ, ਸਮਝਾ ਦਿੱਤਾ ਵੀ ਇਦਾਂ ਵਾਹਿਗੁਰੂ ਵਾਹਿਗੁਰੂ ਕਰਦੇ ਨਾ, ਸਿਮਰਨ ਕਰਦੇ ਚੱਲਣਾ ਹੈ ਆਪਾਂ ਇਦਾਂ। ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ, ਇਦਾਂ ਵਾਹਿਗੁਰੂ ਵਾਹਿਗੁਰੂ ਚੱਲਦੇ ਚੱਲਣਾ ਹੈ ਆਪਾਂ। ਤੇ ਜਾ ਕੇ ਪਹਿਰੇਦਾਰ ਨੂੰ ਕਹਿ ਦਾਂਗੇ ਵੀ ਮਰ ਗਿਆ, ਸੰਸਕਾਰ ਕਰਨ ਜਾਣਾ ਜੀ ਬਾਹਰ ਇਹਦਾ। ਉਹ ਗੁਰਮੁਖੋ ਇਦਾਂ ਗੁਰੂ ਗੁਰੂ ਕਰਦੇ ਕਰਦੇ ਪਹੁੰਚੇ ਪਹਿਰੇਦਾਰ ਦੇ ਕੋਲੇ, ਇਦਾਂ ਜਿਹੜਾ ਬਣੇ ਸੀ। ਇੱਕਦਮ ਪਹਿਰੇਦਾਰ ਨੂੰ ਕਹਿੰਦੇ ਪਏ ਨੇ ਵੀ ਪਹਿਰੇਦਾਰ ਜੀ ਦੇਖੋ, ਸਿੱਖ ਦੀ ਰਾਤ ਮੌਤ ਹੋ ਗਈ ਹੈ ਤੇ ਅਸੀਂ ਸੰਸਕਾਰ ਕਰਨ ਵਾਸਤੇ ਬਾਹਰ ਜਾਣਾ, ਵਾਪਸ ਫੇਰ ਆ ਜਾਂਗੇ। ਅਜੇ ਗੱਲਾਂ ਹੀ ਕਰਦੇ ਪਏ ਸੀ ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਘੋੜੇ ਤੇ ਪਹੁੰਚ ਗਏ। ਜਦੋਂ ਪਹੁੰਚ ਗਏ ਨਾ ਤੇ ਪੁੱਛਿਆ, ਭਾਈ ਸਿੱਖੋ ਕੀ ਕਰਦੇ ਪਏ ਹੋ? ਪਹਿਰੇਦਾਰ ਨੇ ਕਿਹਾ, ਸਤਿਗੁਰੂ ਪਾਤਸ਼ਾਹ ਇਹ ਸਿੱਖ ਚੜ੍ਹਾਈ ਕਰ ਗਿਆ ਰਾਤ, ਇਹ ਅਰਥੀ ਲੈ ਕੇ ਫਿਰਦੇ ਨੇ, ਬਾਹਰ ਜਾਣਾ ਹੈ। ਪਾਤਸ਼ਾਹ ਕਹਿੰਦੇ ਕਿਹੜਾ ਸਿੱਖ? ਕਹਿਣ ਲੱਗੇ ਪਾਤਸ਼ਾਹ ਉਹੀ ਜਿਹੜਾ 24 ਘੰਟੇ ਪਾਤਸ਼ਾਹ ਬਾਣੀ ਗਾਉਂਦਾ ਹੁੰਦਾ ਸੀ। ਪਾਤਸ਼ਾਹ ਕਹਿੰਦੇ ਅੱਛਾ ਉਹ ਮਰ ਗਿਆ? ਹਾਂਜੀ ਉਹ ਮਰ ਗਿਆ, ਸਾਡਾ ਪਿਆਰਾ ਸਿੱਖ ਸੀ ਬਹੁਤ ਉਹ ਤਾਂ। ਨਹੀਂ ਭਾਈ, ਅਨੰਦਪੁਰ ਸਾਹਿਬ ਤੋਂ ਬਾਹਰ ਕਿਉਂ? ਸਾਡਾ ਪਿਆਰਾ ਸਿੱਖ ਸੀ, ਅਸੀਂ ਹੱਥੀਂ ਅੱਗ ਲਾਵਾਂਗੇ ਉਹਨੂੰ ਤਾਂ।
ਅਸੀਂ ਆਪ ਅਗਨ ਭੇਟ ਕਰਾਂਗੇ, ਆਪਣੇ ਹੱਥਾਂ ਨਾਲ ਉਹਦੀ ਅਰਥੀ ਨੂੰ ਮੋਢਾ ਦੇਵਾਂਗੇ। ਚਲੋ। ਗੁਰਮੁਖੋ, ਪਾਤਸ਼ਾਹ ਨੇ ਕਹਿਣ ਲੱਗੇ, ਇੱਥੇ ਹੀ ਕਰੋ ਚਿਖਾ ਤਿਆਰ। ਚਿਖਾ ਤਿਆਰ ਕਰਵਾ ਲਈ। ਹੁਣ ਜਿਹੜਾ ਸੁੱਤਾ ਪਿਆ ਇੱਦਾਂ, ਉਹਨੂੰ ਤੇ ਮੌਤ ਪੈ ਗਈ ਅੰਦਰ ਬੈਠੇ ਨੂੰ। ਗੜਬੜ, ਪਕੜੇ ਗਏ। ਪਰ ਬੰਦਾ ਇੱਦਾਂ ਕਰਦਾ ਚੁੱਪ ਪਰ ਬੈਠਾ ਰਿਹਾ। ਗੁਰੂ ਪਾਤਸ਼ਾਹ ਨੇ ਇੱਦਾਂ ਗੁਰਮੁਖੋ ਚਿਖਾ ਤਿਆਰ ਉੱਥੇ ਹੀ ਕਰਵਾ ਲਈ। ਪਾਤਸ਼ਾਹ ਕਹਿੰਦੇ, ਲਿਆਓ ਭਾਈ, ਫੜਾਓ ਅੱਗ। ਅੱਗ ਲਾ ਕੇ ਫੜਾਈ ਤੇ ਅੱਗ ਲਾਤੀ। ਜਦੋਂ ਅੱਗ ਲਾਈ ਤੇ ਚਾਰੇ ਪਾਸੇ ਅੱਗ ਦਾ ਸੇਕ ਪਿਆ ਤੇ ਛਾਲਾਂ ਮਾਰ ਕੇ ਬਾਹਰ ਭੱਜ ਪਿਆ। ਆਹ ਦੂਰ ਤੱਕ ਭੱਜਿਆ ਗਿਆ। ਪਾਤਸ਼ਾਹ ਕਹਿੰਦੇ, ਲਿਆਓ ਫੜ ਕੇ। ਸਿੱਖਾਂ ਨੇ ਫੜ ਕੇ ਲਿਆਂਦਾ। ਭਾਈ, ਇੰਜ ਕਿਉਂ ਕੀਤਾ? ਇੰਜ ਕਿਉਂ ਕੀਤਾ? ਹੁਣ ਗੁਰਮੁਖੋ, ਜਿਹੜਾ ਚਲਾਕ ਬੰਦਾ ਹੁੰਦਾ ਹੈ ਨਾ, ਚੇਤਾ ਰੱਖੋ, ਗਲਤੀ ਨਹੀਂ ਮੰਨਦਾ, ਉਲਟਾ ਦਲੀਲਾਂ ਦਿੰਦਾ ਹੈ। ਹੁੰਦਾ ਕਈ ਵਾਰ। ਤੇ ਚੇਤਾ ਰੱਖੋ, ਗੁਰੂ ਦਰ ਦੇ ਉੱਤੇ ਦਲੀਲਾਂ ਦਾ ਤਿਆਗ ਕਰਨ ਵਿੱਚ ਭਲਾ ਹੁੰਦਾ ਹੈ। ਜਿੰਨੀਆਂ ਚਲਾਕੀਆਂ ਕਰਾਂਗੇ, ਓਨੀਆਂ ਹੀ ਜੀਵਨ ਵਿੱਚ ਰੁਕਾਵਟਾਂ ਬਣਦੀਆਂ ਜਾਣਗੀਆਂ। ਕਹਿਣ ਲੱਗਾ, ਪਾਤਸ਼ਾਹ, ਤੁਸੀਂ ਦੱਸੋ ਪਹਿਲਾਂ। ਮੈਂ ਤਾਂ ਦੱਸਾਂਗਾ, ਤੁਸੀਂ ਦੱਸੋ ਪਹਿਲਾਂ ਕਿ ਤੁਸੀਂ ਆਪਣੀ ਬਾਣੀ 'ਚ ਕਹਿੰਦੇ ਹੋ ਕਿ ਗੁਰੂ ਪਰਮੇਸ਼ਰ ਆਪਣੇ ਸੇਵਕਾਂ ਦਾ ਪਰਦਾ ਢੱਕਦਾ ਹੈ, ਤੁਸੀਂ ਕਿਉਂ ਨਹੀਂ ਢੱਕਿਆ ਮੇਰਾ ਪਰਦਾ? ਤੁਹਾਨੂੰ ਤੇ ਪਤਾ ਸੀ ਨਾ ਮੈਂ ਜਿਉਂਦਾ। ਤੁਹਾਡਾ ਤਾਂ ਹੱਕ, ਤੁਹਾਡਾ ਤਾਂ ਬੱਚਾ ਨਾ, ਤੂੰ ਸਿੱਖ ਆ ਨਾ ਤੁਹਾਡਾ ਤਾਂ ਮੈਂ, ਤੁਹਾਡਾ ਤੇ ਹੱਕ ਬਣਦਾ ਸੀ ਵੀ ਤੁਸੀਂ ਮੇਰਾ ਪਰਦਾ ਢੱਕਦੇ। ਤੁਸੀਂ ਪਹਿਲਾਂ ਇਹ ਜਵਾਬ ਦਿਓ, ਮੇਰਾ ਪਰਦਾ ਕਿਉਂ ਨਹੀਂ ਢੱਕਿਆ? ਚਲਾਕੀਆਂ ਵੀ ਗੁਰੂ ਨਾਲ ਤੇ ਜਵਾਬ ਵੀ ਗੁਰੂ ਕੋਲੋਂ ਹੀ ਮੰਗੇ। ਤੁਸੀਂ ਦੱਸੋ ਕਿਉਂ ਢੱਕਿਆ ਮੇਰਾ ਪਰਦਾ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ, ਭਾਈ ਅਸੀਂ ਜਾਣਦੇ ਸਾਂ, ਤੈਨੂੰ ਜਾਨ ਵੀ ਦੇ ਦਿੰਦੇ, ਸਾਡੇ ਲਈ ਤੂੰ ਉਸੇ ਦਿਨ ਤੋਂ ਹੀ ਮਰ ਗਿਆ ਸੀ ਜਿਸ ਦਿਨ ਤੋਂ ਸਾਡੇ ਤੋਂ ਭਰੋਸਾ ਉੱਠ ਗਿਆ ਸੀ ਤੇਰਾ। ਉਸ ਦਿਨ ਤੋਂ ਤੂੰ ਮਰ ਗਿਆ ਸੀ। ਸਿੱਖ ਦਾ ਗੁਰੂ ਤੋਂ ਭਰੋਸਾ ਉੱਠ ਜਾਣਾ ਸਿੱਖ ਦਾ ਮਰਨਾ ਹੀ ਹੁੰਦਾ ਹੈ। ਪਰ ਪਾਤਸ਼ਾਹ ਕਹਿੰਦੇ, ਤੈਨੂੰ ਤਾਂ ਨਹੀਂ ਤੇਰਾ ਢੱਕਿਆ ਪਰਦਾ, ਤੂੰ ਇੱਥੋਂ ਚਲੇ ਜਾਣਾ ਸੀ ਬਾਹਰ ਤੇ ਬਾਹਰ ਜਾ ਕੇ ਕਹਿਣਾ ਸੀ, ਕਾਹਦਾ ਗੁਰੂ ਜਿਹਨੂੰ ਇਹ ਨਹੀਂ ਪਤਾ ਲੱਗਿਆ ਝੂਠ ਬੋਲਦੇ ਪਏ ਆ। ਤੂੰ ਜਾ ਕੇ ਰੌਲਾ ਪਾਉਣਾ ਸੀ ਬਾਹਰ ਵੀ ਕਾਹਦਾ ਅੰਤਰਜਾਮੀ ਗੁਰੂ, ਅਸੀਂ ਤਾਂ ਗੁਰੂ ਦੇ ਕੋਲੋਂ ਚਲਾਕੀ ਕਰਕੇ ਪਾ ਗਏ ਤੇ ਗੁਰੂ ਨੂੰ ਪਤਾ ਹੀ ਕੋਈ ਨਹੀਂ ਲੱਗਿਆ। ਪਾਤਸ਼ਾਹ ਕਹਿੰਦੇ, ਜਾ ਕੇ ਤੂੰ ਰੌਲਾ ਪਾਉਣਾ ਸੀ ਦੁਨੀਆ ਦੇ ਕੋਲੇ, ਤੇਰੇ ਕਹਿਣ ਦੇ ਨਾਲ ਹੋਰਾਂ ਦਾ ਭਰੋਸਾ ਵੀ ਖਤਮ ਹੋਣਾ ਸੀ, ਤਾਂ ਕਰਕੇ ਤੇਰਾ ਪਰਦਾ ਨਹੀਂ ਢਕਿਆ। ਬਸ ਗੁਰਮੁਖੋ ਇਹੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ, ਭਾਈ ਗੱਲ ਤਾਂ ਗੁਰਮੁਖੋ ਪ੍ਰਤੀਤ ਦੀ ਹੈ, ਭਰੋਸੇ ਦੀ ਹੈ।
ਜਿੰਨਾ ਗੁਰੂ ਤੇ ਭਰੋਸਾ ਕਰਾਂਗੇ, ਪ੍ਰਤੀਤ ਹੋਵੇਗੀ। ਦੇਖੋ ਨਾ, ਕਿੰਨੇ ਜਿਹੜੇ ਸਿੱਖ ਲੜਦੇ ਨੇ ਗੁਰੂ ਪਾਤਸ਼ਾਹ ਲਈ, ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਵੀ ਜੰਗ ਦੇ ਮੈਦਾਨ ਜਾ ਰਹੇ ਹਾਂ, ਸਰੀਰਕ ਤੌਰ ਤੇ ਵਾਪਸ ਨਹੀਂ ਆਉਣਾ, ਪਰ ਅੰਦਰ ਦਾ ਭਰੋਸਾ ਕੀ ਸੀ? ਜੇ ਜਿਉਂਦੇ ਆ ਗਏ ਤਾਂ ਜਿੱਤ ਹੋਵੇਗੀ, ਜੇ ਸ਼ਹੀਦ ਹੋ ਗਏ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਚਰਨਾਂ 'ਚ ਥਾਂ ਮਿਲੇਗੀ। ਇੰਨਾ ਭਰੋਸਾ ਸੀ ਗੁਰਮੁਖੋ, ਤਾਂ ਹੀ ਲੜਦੇ ਸਨ ਨਾ। ਇਸ ਕਰਕੇ ਪਾਤਸ਼ਾਹ ਕਹਿੰਦੇ, ਜਾ ਕੈ ਹਿਰਦੈ ਏਕੋ ਹੋਏ ਸੱਚ ਕਰਨੀ ਸੱਚ ਤਾ ਕੀ ਰਹਿਤ। ਸੱਚ ਕਰਨੀ ਦਾ ਅਰਥ ਹੈ ਜ਼ਿੰਦਗੀ ਦਾ ਜਿਉਣਾ, ਜਿਉਣ ਦਾ ਢੰਗ ਕੀ ਹੈ? ਸੱਚ ਹੈ। ਸਦੀ ਜ਼ਿੰਦਗੀ ਦੀ ਕਰਨੀ ਦੇ ਵਿੱਚ ਸੱਤ ਆ ਜਾਂਦਾ ਹੈ ਭਾਈ, ਜਿਸ ਨੂੰ ਗੁਰੂ ਦੇ ਉੱਪਰ ਪ੍ਰਤੀਤ ਹੁੰਦੀ ਹੈ। ਸੱਚ ਕਰਨੀ, ਉਹਦੀ ਕਰਨੀ ਸੱਚ ਹੋ ਜਾਂਦੀ ਹੈ, ਭਾਵ ਉਹਦੀ ਜ਼ਿੰਦਗੀ ਦਾ ਰਹਿਣ ਸਹਿਣ ਸੱਤ ਵਾਲਾ ਹੋ ਜਾਂਦਾ ਹੈ। ਸੱਚ ਤਾ ਕੀ ਰਹਿਤ, ਰਹਿਤ ਦਾ ਅਰਥ ਹੈ ਜ਼ਿੰਦਗੀ ਦੇ ਅਸੂਲ ਸੱਚ ਨਾਲ ਜੁੜੇ ਹੋ ਜਾਂਦੇ ਨੇ। ਸੱਚ ਹਿਰਦੈ, ਉਹਦੇ ਹਿਰਦੇ ਵਿੱਚ ਵੀ ਸੱਤ ਹੁੰਦਾ ਹੈ। ਸੱਤ ਮੁਖ ਕਹਿਤ, ਪਾਤਸ਼ਾਹ ਕਹਿੰਦੇ ਉਹ ਜ਼ਬਾਨ ਵਿੱਚੋਂ ਵੀ ਸੱਤ ਬੋਲਦਾ ਹੈ। ਅਰਥ ਕੀ ਬਣਿਆ ਗੁਰਮੁਖੋ? ਕਹਿਣੀ ਤੇ ਕਰਨੀ, ਅੰਦਰੋਂ ਤੇ ਬਾਹਰੋਂ ਸਿੱਖ ਪੂਰਨ ਤੌਰ ਤੇ ਸੱਚ ਨਾਲ ਜੁੜ ਜਾਂਦਾ ਹੈ। ਇੱਕ ਇੱਕ ਬੇਨਤੀ ਬੜੇ ਧਿਆਨ ਨਾਲ ਸਮਝੋ। ਮੈਂ ਕੱਲ ਰਾਤ ਦੇ ਦੀਵਾਨਾਂ ਵਿੱਚ ਵੀ ਬੇਨਤੀ ਕੀਤੀ ਸੀ, ਜੇ ਅਸੀਂ ਇਹ ਚਾਹੁੰਦੇ ਆ ਨਾ ਵੀ ਦੁਨੀਆ ਵਾਲੇ ਪਾਸੇ ਤੋਂ ਲੋਕ ਸਾਨੂੰ ਚੰਗਾ ਚੰਗਾ ਕਹਿਣ, ਮੈਨੂੰ ਸਾਰੇ ਚੰਗਾ ਚੰਗਾ ਕਹਿਣ, ਚੇਤਾ ਰੱਖੋ ਅਸੀਂ ਧਰਮੀ ਨਹੀਂ ਬਣ ਸਕਦੇ। ਧਰਮ ਦੀ ਦੁਨੀਆ ਦੇ ਵਿੱਚ ਇਹ ਬਹੁਤ ਵੱਡੀ ਰੁਕਾਵਟ ਹੈ, ਮੈਨੂੰ ਸਾਰੇ ਲੋਕ ਚੰਗਾ ਚੰਗਾ ਕਹਿਣ। ਆਪਸ ਕੋ ਜੋ ਭਲਾ ਕਹਾਵੈ ਤਿਸੈ ਭਲਾਈ ਨਿਕਟ ਨਾ ਆਵੇ। ਔਰ ਹੁੰਦਾ ਇਹ, ਮੈਂ ਚੰਗੇ ਚੰਗੇ ਬੰਦੇ ਦੇਖੇ ਨੇ, ਬਾਣੀ ਪੜਨ ਵਾਲੇ ਦੇਖੇ ਨੇ, ਮਨ ਵਿੱਚ ਲਾਲਸਾ ਕੀ ਹੁੰਦੀ ਹੈ? ਮੈਨੂੰ ਸਾਰੇ ਚੰਗਾ ਚੰਗਾ ਕਹਿਣ। ਔਰ ਇਹ ਚੰਗਾ ਚੰਗਾ ਅਖਵਾਉਣ ਦੀ ਜਿਹੜੀ ਅੰਦਰ ਦੀ ਬਿਰਤੀ ਹੈ ਨਾ, ਇਹ ਸਾਨੂੰ ਝੂਠ ਨਾਲ ਜੋੜ ਦਿੰਦੀ ਹੈ, ਸਾਨੂੰ ਪਾਪਾਂ ਵਾਲੇ ਪਾਸੇ ਖੜੇ ਕਰ ਦਿੰਦੀ ਹੈ। ਨਹੀਂ, ਸਿੱਖ ਦਾ ਇੱਕੋ ਹੀ ਕਰਮ ਹੈ, ਨਫ਼ਰਤ ਨਹੀਂ ਹੈ ਕਿਸੇ ਨਾਲ, ਭੇਦ ਭਾਵ ਨਹੀਂ ਹੈ ਕਿਸੇ ਨਾਲ, ਪਰ ਸਦਾ ਸਿੱਖ ਦੇ ਅੰਦਰ ਵੀ ਸੱਚ ਹੈ, ਉਹਦੀ ਜ਼ਬਾਨ ਉੱਪਰ ਵੀ ਸੱਚ ਹੈ। ਗੁਰਮੁਖੋ, ਸਿੱਖੀ ਦੀ ਨੀਂਹ ਇੱਥੇ ਖੜੀ ਹੈ। ਸ਼ੇਰੇ ਪੰਜਾਬ ਰਣਜੀਤ ਸਿੰਘ ਨੇ ਫੈਸਲਾ ਕਰ ਲਿਆ, ਮੈਂ ਆਪਣੇ ਪੁੱਤਰ ਖੜਕ ਸਿੰਘ ਨੂੰ ਆਪਣੇ ਜਿਉਂਦੇ ਜੀ ਤਖਤ ਤੇ ਬਿਠਾ ਦੇਣਾ।
ਇੱਦਾਂ। ਔਰ ਉਹਦਾ ਰਾਜ ਸੀ ਭਾਈ, ਐਡਾ ਵੱਡਾ ਰਾਜ ਸੀ ਕਿ ਦੁਨੀਆ ਦੇ ਵਿੱਚ ਉਸ ਸਮੇਂ ਅੰਗਰੇਜ਼ਾਂ ਤੋਂ ਬਾਅਦ ਦੂਜੀ ਸੰਸਾਰ ਦੀ ਵੱਡੀ ਤਾਕਤ ਰਣਜੀਤ ਸਿੰਘ ਹੀ ਸੀ। ਨਪੋਲੀਅਨ ਤਾਂ ਖਤਮ ਹੋ ਗਿਆ ਸੀ ਉਸ ਸਮੇਂ। ਤਿੰਨ ਹੀ ਤਾਕਤਾਂ ਸੀ ਉਸ ਸਮੇਂ ਹਿੰਦੂ ਪੂਰੇ ਸੰਸਾਰ ਦੀਆਂ, ਇੱਕ ਅੰਗਰੇਜ਼, ਦੂਜਾ ਨਪੋਲੀਅਨ ਤੇ ਤੀਜਾ ਰਣਜੀਤ ਸਿੰਘ। ਨਪੋਲੀਅਨ ਖਤਮ ਹੋ ਚੁੱਕਿਆ ਸੀ, ਦੂਜੀ ਵੱਡੀ ਤਾਕਤ ਸੀ ਵਿਸ਼ਵ ਦੀ ਰਣਜੀਤ ਸਿੰਘ। ਉਸ ਸਮੇਂ ਅੰਗਰੇਜ਼ ਵੀ ਡਰਦੇ ਸੀ ਟਕਰਾਉਣ ਤੋਂ। ਜਦ ਤੱਕ ਜਿਉਂਦਾ ਰਿਹਾ ਰਣਜੀਤ ਸਿੰਘ, ਅੰਗਰੇਜ਼ਾਂ ਨੇ ਹਿੰਮਤ ਨਹੀਂ ਕੀਤੀ ਰਣਜੀਤ ਸਿੰਘ ਦੇ ਰਾਜ ਉੱਤੇ ਹਮਲਾ ਕਰਨ ਦੀ। ਫੈਸਲਾ ਇਹ ਕਰ ਲਿਆ ਆਪਣੀ ਮੌਤ ਤੋਂ ਕੁਝ ਕੁ ਸਾਲ ਪਹਿਲਾਂ ਵੀ ਮੈਂ ਆਪਣੀ ਥਾਂ ਉੱਤੇ ਜਿਉਂਦੇ ਜੀ ਆਪਣੇ ਪੁੱਤਰ ਖੜਕ ਸਿੰਘ ਨੂੰ ਰਾਜਾ ਬਣਾ ਦੇਣਾ ਹੈ। ਸਾਰਿਆਂ ਨੇ ਹਾਮੀ ਵੀ ਭਰਤੀ। ਜਦੋਂ ਦਰਬਾਰ ਸਜਾਇਆ ਵੀ ਅਖੀਰਲਾ ਫੈਸਲਾ ਇਦਾਂ ਐਲਾਨ ਕਰ ਦੇਣਾ, ਇਦਾਂ ਵੀ ਅੱਜ ਐਲਾਨ ਕਰ ਦੇਣਾ ਵੀ ਮੇਰੇ ਤੋਂ ਬਾਅਦ ਮੇਰਾ ਪੁੱਤਰ ਖੜਕ ਸਿੰਘ ਤਖਤ ਦਾ ਵਾਰਸ ਹੋਵੇਗਾ। ਜਦੋਂ ਗੁਰਮੁਖੋ ਇਹ ਐਲਾਨ ਕੀਤਾ ਨਾ ਰਣਜੀਤ ਸਿੰਘ ਨੇ, ਸਾਰਿਆਂ ਨੇ ਹਾਮੀ ਭਰ ਦਿੱਤੀ, ਪਰ ਇੱਕ ਸੂਰਮਾ ਸੀ ਸਰਦਾਰ ਹਰੀ ਸਿੰਘ ਨਲੂਆ, ਖੜਾ ਹੋ ਗਿਆ ਉੱਠ ਕੇ, ਕਹਿਣ ਲੱਗੇ, ਰਣਜੀਤ ਸਿੰਘ, ਮੈਂ ਸਹਿਮਤ ਨਹੀਂ ਹਾਂ। ਦੇਖੋ, ਬੜਾ ਔਖਾ ਸੀ ਇਹ ਗੱਲ ਕਹਿਣੀ, ਮੈਂ ਸਹਿਮਤ ਨਹੀਂ ਹਾਂ। ਪੁੱਛਿਆ ਕਿਉਂ? ਜਿਹੜਾ ਤੇਰਾ ਰਾਜ ਹੈ, ਉਹ ਰਾਜ ਦਾ ਵਾਰਸ ਤੂੰ ਆਪਣੇ ਪੁੱਤ ਨੂੰ ਬਣਾ, ਪਰ ਇਹ ਰਾਜ ਖਾਲਸੇ ਦਾ ਰਾਜ ਹੈ, ਇਹ ਸਰਕਾਰ ਰਣਜੀਤ ਸਿੰਘ ਦੀ ਸਰਕਾਰ ਨਹੀਂ ਹੈ, ਇਹ ਸਰਕਾਰ ਰਾਜ ਖਾਲਸਾ ਹੈ, ਰਾਜ ਸਰਕਾਰ ਖਾਲਸੇ ਦੀ ਸਰਕਾਰ ਹੈ। ਇਸ ਕਰਕੇ ਤੇਰੇ ਤੋਂ ਬਾਅਦ ਇਸ ਤਖਤ ਉੱਤੇ, ਇਸ ਗੱਦੀ ਉੱਤੇ ਕਿਹਨੇ ਬੈਠਣਾ ਹੈ, ਇਹਦਾ ਫੈਸਲਾ ਖਾਲਸਾ ਪੰਥ ਕਰੇਗਾ, ਤੂੰ ਨਹੀਂ ਕਰੇਗਾ। ਤੂੰ ਕੇਵਲ ਇਸ ਸਰਕਾਰ ਦਾ ਇੱਕ ਸੇਵਾਦਾਰ ਹੈ। ਇਹ ਕਿਹਾ ਹਰੀ ਸਿੰਘ ਨਲੂਏ ਨੇ ਜਿਉਂਦੇ ਜੀ, ਇਹ ਸਰਕਾਰ ਰਾਜ ਇਹ ਖਾਲਸਾ ਹੈ, ਇਹ ਖਾਲਸਾ ਸਰਕਾਰ ਹੈ, ਇਹ ਤਖਤ ਹੈ ਜਿਹੜਾ ਇਹ ਤੇਰਾ ਨਹੀਂ ਹੈ, ਇਹ ਗੁਰੂ ਦਾ ਬਖਸ਼ਿਆ ਹੋਇਆ ਹੈ। ਇਸ ਕਰਕੇ ਇਸ ਤਖਤ ਉੱਤੇ ਤੇਰੇ ਤੋਂ ਬਾਅਦ ਕਿਹਨੇ ਬੈਠਣਾ ਹੈ, ਇਹਦਾ ਫੈਸਲਾ ਖਾਲਸਾ ਪੰਥ ਕਰੇਗਾ, ਸਿੱਖ ਕੌਮ ਕਰੇਗੀ, ਤੂੰ ਨਹੀਂ ਕਰੇਗਾ। ਜੋ ਤੇਰਾ ਆਪਣਾ, ਤੂੰ ਉਹਦਾ ਮਾਲਕ ਆਪਣੇ ਪੁੱਤ ਨੂੰ ਬਣਾ ਦੇ। ਔਰ ਹੋਇਆ ਗੁਰਮੁਖੋ, ਬਾਅਦ ਵਿੱਚ ਰਣਜੀਤ ਸਿੰਘ ਦੀ ਕਦੇ ਹਿੰਮਤ ਨਹੀਂ ਪਈ। ਸਾਰੇ ਹਾਂ 'ਚ ਹਾਂ ਮਿਲਾਉਣ ਵਾਲੇ ਸੀ, ਪਰ ਇੱਕ ਉੱਠ ਕੇ ਖੜਾ ਹੁੰਦਾ ਤੇ ਕਹਿੰਦਾ ਨਹੀਂ। ਇੱਕ ਇੱਕ ਨੇ ਬਚਾ ਲਿਆ। ਇਸ ਕਰਕੇ ਸਿੱਖ ਹੈ ਨਾ ਜਿਹੜਾ ਗੁਰਮੁਖੋ, ਸਿੱਖ ਦੇ ਅੰਦਰ ਵੀ ਸੱਚ ਹੈ, ਉਹਦੀ ਜ਼ਬਾਨ ਉੱਪਰ ਵੀ ਸੱਚ ਹੈ। ਕਈ ਵਾਰ ਅਸੀਂ ਕਹਿ ਦਿੰਦੇ ਹਾਂ ਅਸੀਂ ਸੱਚ, ਕਈ ਵਾਰ ਨਾ ਇਦਾਂ ਮੈਂ ਚੰਗੇ ਭਲੇ ਸਿੱਖ ਦੇਖੇ ਬਾਣੀ ਪੜ੍ਹਨ ਵਾਲੇ, ਗੱਲ ਦਾ ਪਤਾ ਤੇ ਜੀ ਮੈਨੂੰ ਵੀ ਸੀ, ਪਰ ਕੀ ਕਰੀਏ, ਨਹੀਂ ਬੋਲੇ, ਵੀ ਲਾਹਨਤ ਹੈ ਤੇਰੀ ਇਹੋ ਜਿਹੀ ਸੱਚਾਈ ਦੇ ਉੱਪਰ।
ਫਿਰ ਤਾਂ ਲਾਹਨਤ ਹੀ। ਇੱਕ ਤਾਂ ਵੀ ਸੱਚ ਦਾ ਪਤਾ ਨਹੀਂ, ਸੱਚ ਦਾ ਪਤਾ ਵੀ ਹੈ ਫਿਰ ਵੀ ਨਹੀਂ ਬੋਲਿਆ, ਫਿਰ ਸਿੱਖ ਹੋਣ ਤੇ ਲਾਹਨਤ ਹੈ। ਸਿੱਖ ਤੇ ਇਦਾਂ ਹੀ ਹੁੰਦਾ ਹੈ। ਸਿੱਖ ਧੜਾ ਨਹੀਂ ਵੇਖਦਾ ਵੀ ਮੇਰਾ ਜਾਂ ਅਸੀਂ ਧੜਾ ਵੇਖਦੇ ਹਾਂ, ਅਸੀਂ ਜਥਾ ਵੇਖਦੇ ਹਾਂ, ਅਸੀਂ ਪਾਰਟੀ ਦੇਖਦੇ ਹਾਂ ਵੀ ਇਹ ਮੇਰੀ ਪਾਰਟੀ ਦਾ, ਦੂਜੀ ਪਾਰਟੀ ਦਾ, ਮੇਰੇ ਜਥੇ ਦਾ, ਇਹ ਦੂਜੇ ਜਥੇ ਦਾ। ਸਿੱਖ ਕੇਵਲ ਇਹ ਦੇਖਦਾ ਵੀ ਮੇਰਾ ਗੁਰੂ ਕੀ ਕਹਿ ਰਿਹਾ ਹੈ। ਬਸ ਪਰਵਾਹ ਨਹੀਂ ਕਿਸੇ ਕੇਰੀ ਬਾਝ ਸੱਚੇ ਨਾ, ਤਾਂ ਸਿੱਖ ਹੈ ਅਸੀਂ। ਇਸ ਕਰਕੇ ਪਾਤਸ਼ਾਹ ਕਹਿੰਦੇ ਸੱਚ ਹਿਰਦੈ ਸਤ ਮੁਖ ਕਹਿਤ ਸਾਚੀ ਦ੍ਰਿਸ਼ਟ, ਉਹਦੀ ਦ੍ਰਿਸ਼ਟੀ ਵਿੱਚ ਸੱਚ ਆ ਜਾਂਦਾ, ਭਾਵ ਸਾਰੇ ਪਾਸੇ ਸੱਚਾ ਹੀ ਦਿਖਦਾ ਹੈ। ਸਾਚਾ ਆਕਾਰ, ਇਹ ਸਾਰਾ ਆਕਾਰ ਉਸ ਸੱਚੇ ਸਦੀਵੀ ਰਹਿਣ ਵਾਲੇ ਪਰਮਾਤਮਾ ਦੇ ਤੇ ਸਾਜਿਆ ਹੋਇਆ ਹੈ। ਸੱਚ ਵਰਤੈ ਸਾਚਾ ਪਸਾਰ, ਚਾਰੇ ਪਾਸੇ ਉਹ ਸਦੀਵੀ ਪਰਮਾਤਮਾ ਹੀ ਤੇ ਵਰਤ ਰਿਹਾ ਹੈ। ਇਹ ਸਾਰਾ ਪਸਾਰਾ ਉਸ ਵਾਹਿਗੁਰੂ ਪਰਮੇਸ਼ਰ ਦਾ ਹੀ ਹੈ। ਇਹ ਭਰੋਸਾ ਹੋ ਜਾਂਦਾ ਹੈ। ਇਹ ਨਹੀਂ ਕਹਿੰਦਾ ਵੀ ਦੇਖੋ ਜੀ ਦੇਣ ਵਾਲਾ ਵਿਸ਼ਨੂੰ ਹੈ, ਦੇਣ ਵਾਲਾ ਇਦਾਂ ਬ੍ਰਹਮ, ਪੈਦਾ ਕਰਨ ਵਾਲਾ ਬ੍ਰਹਮਾ ਹੈ, ਮਾਰਨ ਵਾਲਾ ਸ਼ਿਵ ਜੀ ਹੈ, ਦੇਣ ਵਾਲਾ ਵਿਸ਼ਨੂੰ ਹੈ, ਮੀਂਹ ਪਾਉਣ ਵਾਲਾ ਇੰਦਰ ਹੈ, ਵਿੱਦਿਆ ਦੀ ਦੇਵੀ ਸਰਸਵਤੀ ਹੈ। ਇਦਾਂ ਨਹੀਂ ਕਹਿੰਦਾ। ਕੀ ਕਹਿੰਦਾ? ਸਭ ਕੁਝ ਉਸ ਪਰਮਾਤਮਾ ਦਾ ਹੈ, ਇਹ ਸਾਰਾ ਪਸਾਰਾ ਵੀ ਉਸ ਇੱਕ ਵਾਹਿਗੁਰੂ ਦਾ ਹੀ ਹੈ। ਪਾਰ ਬ੍ਰਹਮ ਜਿਨ ਸੱਚ ਕਰ ਜਾਤਾ, ਜਿਸ ਨੇ ਭਾਈ ਉਸ ਵਾਹਿਗੁਰੂ ਪਰਮੇਸ਼ਰ ਨੂੰ ਸਦੀਵੀ ਕਰਕੇ ਜਾਣ ਲਿਆ, ਹਰ ਥਾਂ ਦੇ ਉੱਤੇ ਜਾਣ ਲਿਆ, ਉਹ ਹਰ ਥਾਂ ਉੱਤੇ ਹੈ ਤੇ ਹਰ ਸਮੇਂ ਦੇ ਲਈ ਹੈ। ਨਾਨਕ ਸੋ ਜਨ, ਹੇ ਨਾਨਕ ਉਹ ਜਨ, ਉਹ ਜਪਣ ਵਾਲੇ, ਉਹ ਸਿਮਰਨ ਕਰਨ ਵਾਲੇ ਸੱਚ ਸਮਾਤਾ, ਸੱਚ ਵਿੱਚ ਸਮਾ ਜਾਂਦੇ ਨੇ, ਸੱਚ ਵਿੱਚ ਲੀਨ ਹੋ ਜਾਂਦੇ ਨੇ, ਸੱਚ ਦਾ ਰੂਪ ਹੋ ਜਾਂਦੇ ਹਨ। ਵਾਹਿਗੁਰੂ ਪਾਤਸ਼ਾਹ ਕਿਰਪਾ ਕਰਨ, ਸਤਿਗੁਰੂ ਸਦਾ ਗੁਰਮੁਖੋ ਇਹ ਸਤਸੰਗਤ ਦੀਆਂ ਦਾਤਾਂ ਸਾਡੀ ਝੋਲੀ ਪਾਉਂਦੇ ਰਹਿਣ। ਭੁੱਲਾਂ ਚੁੱਕਾਂ ਦੀ ਖਿਮਾ। ਸੋ 15 ਅਸ਼ਟਪਦੀਆਂ ਦੀ ਵਿਚਾਰ ਆਪਾਂ ਕਰ ਲਈ ਹੈ ਤੇ 16ਵੀਂ ਅਸ਼ਟਪਦੀ ਹੈ ਜਿਹੜੀ ਉਹ ਕੱਲ੍ਹ ਨੂੰ ਆਪਾਂ ਆਰੰਭ ਕਰਾਂਗੇ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।